ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ ਜਿੱਥੇ ਅਸੀਂ 7 ਬੜੇ ਸਫੈਸਟੀਕੇਟਿਡ ਵੈਪਨ ਫੜੇ ਹੈ ਔਰ 4 ਦੋਸ਼ੀਏ ਚ ਗ੍ਰਿਫਤਾਰ ਹੋਏ ਨੇ ਇਹ ਸਾਰਾ ਨੈਟਵਰਕ ਕ੍ਰਾਸ ਬਾਰਡਰ ਪਾਕਿਸਤਾਨ ਬੇਸਡ ਗਰੇ ਸਮਗਲਰਸ ਦੇ ਥਰੂ ਵਾਇਰ ਡਰੋਨ ਪੁਸ਼ਿੰਗ ਹੋਇਆ ਹੈ ਇੰਡੀਆ ਦੇ ਵਿੱਚ ਔਰ ਅਗੇ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ਨ ਹੋਏ ਨੇ ਇਹ ਸੱਤ ਪਿਸਟਲ ਜਿਹੜੇ ਆ ਇਹਦੇ ਚੋਂ ਇੱਕ ਹੈਗਾ 9mm ਦਾ ਚਾਰ ਹੈਗੇ 0.30 ਬੋਰ ਦੇ ਉਹਦੇ ਚ ਕਲੌਕ ਵੀ ਹੈ ਇਹ ਬੜੇ ਸਫਿਸਟੀਕੇਟਿਡ ਚਾਈਨੀਜ਼ ਪਿਸਟਲ ਨੇ 2.32 ਬੋਰ ਦੇ ਪਿਸਟਲ ਵੀ ਹੈਗੇ ਆ 6 ਲਾਈਵ ਕਾਟਰੇਜਸ ਨੇ ਇੱਕ ਮੋਟਰਸਾਈਕਲ ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮ ਕਰਨ ਏਰੀਏ ਦਾ ਸਿਕੰਦਰਜੀਤ ਸਿੰਘ ਤੇ ਉਹ ਇੱਕੋ ਦੇ ਨਾਲ ਇੱਕ ਜੁਵినਾਈਲ ਹੈ ਇਹ ਕਾਫੀ ਦੇਰ ਤੋਂ ਖੇਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਹੈ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਐ ਔਰ ਅਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜਿਆ ਜਿਹੜੇ ਦੂਜੇ ਦੋ ਦੋਸ਼ੀ ਨੇ ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ ਇਹ ਕਰਨਤਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹ ਸੋਨੂ ਮੋਟਾ ਗੈਂਗ ਨਾਲ ਰਿਲੇਟਡ ਨੇ ਇਹਨਾਂ ਨੇ ਇੱਕ ਕਨਸਾਈਨਮੈਂਟ ਮੰਗਾਈਆਂ ਸੀਗੀਆ ਕਿਉਂਕਿ ਜੱਗੂ ਭਗਵਾਨਪੁਰੀਏ ਗੈਂਗ ਨੇ ਨਦੀ ਲਾਕ ਡਟ ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰिवेंट ਸਾਡੇ ਏਰੀਆ ਚ ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਆ ਚ ਕ੍ਰਾਈਮ ਪ੍ਰिवेंट ਹੋਇਆ ਸਪੈਸ਼ਲੀ ਆਰਗੇਨਾਈਜ਼ਡ ਕ੍ਰਾਈਮ ਜਾਂ ਗੈਂਗਸਟਰ ਕ੍ਰਾਈਮ ਕਿਉਂਕਿ ਬੜੇ ਮਾਰੂ ਹਥਿਆਰ ਨੇ ਇਹਨਾਂ ਨਾਲ ਇਹਨਾਂ ਨੇ ਕੋਈ ਨਾ ਕੋਈ ਔਰ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ ਚ ਵੀ ਓਵਰ ਆਲ ਰਿਡੀ ਸਕਿਉਰਟੀ ਹੈ ਅਮਨ ਸ਼ਾਂਤੀ ਹੈ ਉਹ ਪਲੰਗ ਹੁੰਦੀ ਹੈ ਇਤਨਾ ਇਹਦੇ ਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਜਿਹੜਾ ਜੂਵਨਾਈਲ ਫੜਿਆ ਉਹਦਾ ਫਾਦਰ ਹੈਗਾ ਐਸਕੌਂਡਿੰਗ ਹੈ ਉਹ ਇਸ ਕੇਸ ਵੀ ਸਾਨੂੰ ਵਾਂਟਡ ਹੈ ਉਹ ਆਪਣੇ ਆਰਮਸ ਤੇ ਡਰਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਧੇਰ ਤੋਂ ਖੋਬਿਆ ਹੋਇਆ ਔਰ ਉਹ ਉਹਦੀ ਤਲਾਸ਼ ਹੁਣ ਜਾਰੀ ਹੈ ਜਿਹੜਾ ਆਪਣਾ ਉਹਦਾ ਜੂਵਨਾਈਲ ਬੱਚਾ ਹੈ ਉਨੇ ਵੀ ਐਸੇ ਕੰਮ ਚ ਆਪ ਹੀ ਜੋੜਿਆ ਸੀਗਾ ਤੇ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਸੀ ਬਣਾਈਆਂ ਜਲਦੀ ਫੜਿਆ ਜਾਏਗਾ ਇਹਦੇ ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ बार-बार ਕਿ ਪਾਕਿਸਤਾਨ ਤੋਂ ਲੀਥਲ ਵੈਪਨ ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਾਈਮਨਲਸ ਕੋ ਪਹੁੰਚਦੇ ਆ ਤੇ ਉਹਦੇ ਨਾਲ ਜਿਹੜਾ ਸਾਡੇ ਏਰੀਆ ਦੇ ਵਿੱਚ ਉਹ ਕ੍ਰਾਈਮ ਕਰਨ ਦੇ ਵਿੱਚ ਜਿਹੜੇ ਵੈਪਨ ਜਿਹੜੇ ਯੂਜ਼ ਹੁੰਦੇ ਆ ਸੋ ਮੈਂ ਇਹਦੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਏਡੀਸੀਪੀ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲਜੀਤ ਜਸਪਾਲ ਸਾਡੇ ਏਸੀਪੀ ਹਰਮਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟਕੀਮਾ ਔਰ ਰਵੀ ਸਾਡੇ ਇੰਚਾਰ ਸੀਆਈਏ 2 ਓਵਰ ਆਲ ਸੁਪਰਵੀਜ਼ਨ ਜਿਹੜੀ ਆਲਮ ਜੀ ਸਾਡੇ ਡੀਸੀਪੀ ਲੌਂਡਰ ਆਰਡਰ ਦੀ ਹੈ ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਪਹਿਲਾ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ ਦੋਨਾਂ ਚ ਕੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਪੇਚੇ ਗਏ ਨੇ ਵਕਫ ਵਕ ਬੜੀ ਉਲਝੋਕੀ ਥੈਂਕ ਯੂ ਜੀ ਕੋਈ ਨਾ ਸੋਨੂ ਮਟਿਆ ਜੀ ਮੌਤ ਹੋਈ ਸੀ ਹੋਰੇ ਬੰਦੇ ਜਰਮਗੇ ਹਾਂਜੀ ਉਹਦੇ ਆ ਬੰਦੇ ਜੀ ਇਹ ਉਹਨਾਂ ਦੇ ਉਹਨੇ ਇਹਨਾਂ ਨੂੰ ਮੌਤ ਤੋਂ ਪਹਿਲਾਂ ਹੈਂਡਓਵਰ ਕੀਤੇ ਸੀਗੇ ਔਰ ਜੱਗੂ ਭਗਵਾਨਪੁਰੀਆ ਗੈਂਗ ਦਾ ਇਹ ਇੰਟਰ ਗੈਂਗ ਰਾਈਵਲਰੀ ਇਹਨਾਂ ਦਾ ਚੱਲ ਰਹੀ ਸੀ ਜਿੰਨੇ ਬੰਦੇ ਲੱਗਦਾ ਸਾਰੇ ਕ੍ਰਿਮੀਨਲ ਲੱਗਦੇ ਇਸ ਵਿੱਚ ਇਹਨਾਂ ਦੇ ਖਿਲਾਫ ਪੁਰਾਣੇ ਪਕੜਮੇ ਕੋਈ ਨਹੀਂ ਹੈ ਜਿਵੇਂ ਹੁਣ ਸਿਕੰਦਰਜੀਤ 19 ਸਾਲ ਦਾ ਹੈਗਾ ਪੇਂਟਰ ਦਾ ਕੰਮ ਕਰਦਾ ਦੂਜਾ ਜੂਵినਾਈਲ ਹੀ ਹੈ ਵੈਸੇ ਪ੍ਰਦੀਪ ਦੇ ਖਿਲਾਫ ਵੀ ਕੁਝ ਨਹੀਂ ਰੇਲਵੇ ਵਰਕਸ਼ਾਪ 'ਚ ਕੰਮ ਕਰਦਾ ਤੇ ਜਰਨੈਲ ਜਿਹੜਾ ਟੈਕਸੀ ਡਰਾਈਵਰ ਹੈ ਇਹ ਦੇ ਖਿਲਾਫ ਜਰਨੈਲ ਦੇ ਖਿਲਾਫ ਪਹਿਲਾਂ ਇੱਕ 302 ਦਾ ਤੇ ਆਰਮਜ਼ਟ ਦਾ ਹੈਗਾ ਬੀ ਡਿਵੀਜ਼ਨ ਅੰਮ੍ਰਿਤਸਰ ਦੇ ਵਿੱਚ ਚਲੋ ਜੀ ਜਿੰਨਾ ਇਹ ਤਾਂ ਕਮੀ ਚ ਦੇਰ ਤੋਂ ਆ ਰਹੇ ਨਾ ਇਹ ਉਹ ਫਾਦਰ ਕਰਕੇ ਜੁੜਿਆ ਨਾ ਜੀ ਫਾਦਰ ਉਹਦਾ ਡਾਇਰੈਕਟੋਰੇਟ ਤੇ ਆਰਮਟ ਜਿਹੜਾ ਥਰੂ ਡਰੋਨ ਹੈ ਉਹਦੇ ਵਿੱਚ ਕਾਫੀ ਤਰ੍ਹਾਂ ਸ਼ਾਮਿਲ ਹੈ ਕਾਫੀ ਦੇਰ ਤੋਂ ਤੇ ਉਹਨੇ ਆਪਣੇ ਬੱਚੇ ਨੂੰ ਵੀ ਨਾਲ ਲਾਇਆ ਚਾਹੇ ਉਹ ਮਾਈਨਰ ਸੀਗਾ ਪਰ ਕੀ ਨਾਮ ਕੀ ਜਿਹੜਾ ਜਿਹਨਾਂ ਦਾ ਫਾਦਰ ਉਹ ਨਾਮ ਅਸੀਂ ਅਜੇ ਦੱਸਿਆ ਨਹੀਂ ਹਾਂਜੀ ਕਿਉਂਕਿ ਉਹ ਫਿਰ ਉਹਦੇ ਅਲਰਟ ਹੋ ਜਾਣਾ ਹਾਂਜੀ ਸਰ ਅਬ ਸਰ ਕਾਲਜ ਦੇ ਕੁਝ ਲੜਕੇ ਵੀ ਕਸ਼ਸ਼ ਤੰਨਾ ਘੜੇ ਇਹ ਆਇਆ ਇਸ ਤੇ ਨਾਲ ਅਸਟੋ ਸੁਣਾਣਾ ਨੂੰ ਲਿਖਾਏਗਾ ਨੀਉ ਨੀ ਕੋ ਆਇਆ ਇਹ ਬੇਸਿਕਲੀ ਸੋਨੂ ਮੋਟੇ ਦਾ ਇੱਕ ਮੋਡਿਊਲ ਆ ਦੂਜਾ ਇਹ ਕ੍ਰਾਸ ਬਾਰਡਰ ਸਮਗਲਰਸ ਨੇ ਜਿਹੜੇ ਆਰਗੇਨਾਈਜ਼ ਕ੍ਰਾਈਮ ਗੈਂਗਸਰਸ ਨੂੰ ਇਹ ਹਥਿਆਰ ਸਪਲਾਈ ਕਰ ਸਰ ਨਵੇਂ ਨਵੇਂ ਲੜਕੇ ਨੂੰ ਹਾਇਰ ਕਿੱਦਾਂ ਕਰਦੇ ਜੀ ਮੇਰੇ ਕੋਲ ਵੀ ਨਾ ਰਿਕਾਰਡ ਹੈ ਨਹੀਂ ਦੇਖੋ ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸਾਨੂੰ ਜਿਵੇਂ ਆਪਾਂ ਪਹਿਲਾਂ ਵੀ ਸੋਚਿਆ ਕਿ ਜਿਹੜੇ ਸਾਡੇ ਗੁੰਮਰਾਹ ਹੁੰਦੇ ਨੌਜਵਾਨ ਸਪੈਸ਼ਲੀ ਜਿਹੜੇ ਬਾਰਡਰ ਬੈਲਟ ਦੇ ਲੋਕ ਨੇ ਉਹਨਾਂ ਨੂੰ ਥੋੜੇ ਈਜ਼ੀ ਐਕਸੈਸ ਹੈਗੀ ਹੈ ਫੈਂਸਿੰਗ ਦੇ ਨੇੜੇ ਉਹਨਾਂ ਦੇ ਪਿੰਡ ਨੇ ਉਥੋਂ ਉਹਨਾਂ ਦੇ ਸੰਪਰਕ ਹੋ ਜਾਂਦੇ ਫਿਰ ਪੈਸੇ ਦਾ ਲਾਲਚ ਹੀ ਮੇਨ ਚੀਜ਼ ਹੈ ਕਿ ਪੈਸੇ ਦੇ ਛੋਟੇ ਪੈਸੇ ਦੇ ਪਿੱਛੇ ਵੀ ਆਪਣੀ ਜ਼ਿੰਦਗੀ ਖਰਾਬ ਕਰਦੇ